ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡ ਟੋਸਟ। ਉਸ ਲਈ ਆਪਾਂ ਇੱਕ ਪਿਆਜ਼ ਲਿਆ ਏ, ਜਿਸ ਨੂੰ ਆਪਾਂ ਬਰੀਕ ਕੱਟ ਲਿਆ ਏ। ਤਿੰਨ ਹਰੀਆਂ ਮਿਰਚਾਂ ਲਈਆਂ ਸੀ, ਉਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਏ। ਇੱਕ ਟਮਾਟਰ ਲਿਆ ਸੀ, ਉਸ ਦੀ ਆਪਾਂ ਬੀਜ ਕੱਢ ਕੇ ਉਸ ਨੂੰ ਵੀ ਬਰੀਕ ਕੱਟ ਲਿਆ ਏ। ਕੁਝ ਆਪਾਂ ਧਨੀਏ ਦੇ ਪੱਤੇ ਲਏ ਨੇ, ਉਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਧੋ ਕੇ ਬਰੀਕ ਕੱਟ ਲਿਆ ਏ। ਕੁਝ ਆਪਾਂ ਬ੍ਰੈਡ ਦੇ ਪੀਸ ਲਏ ਨੇ ਬ੍ਰੈਡ ਟੋਸਟ ਬਣਾਉਣ ਲਈ। ਇਹ ਬਹੁਤ ਹੀ ਹੈਲਦੀ ਡਿਸ਼ ਹੈ ਤੇ ਬਹੁਤ ਹੀ ਘੱਟ ਤੇਲ ਜਾਂ ਰਿਫਾਈਂਡ ਤੋਂ ਆਪਾਂ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਕਾਫੀ ਜ਼ਿਆਦਾ ਹੈਲਦੀ ਹੁੰਦੀ ਹੈ। ਇਸ ਨੂੰ ਬੱਚੇ ਤੋਂ ਲੈ ਕੇ ਵੱਡਾ ਹਰ ਕੋਈ ਖਾਣਾ ਪਸੰਦ ਕਰਦਾ ਹੈ। ਇਸ ਨੂੰ ਬਣਾਉਣ ਵਾਸਤੇ ਆਪਾਂ ਦੋ ਆਲੂ ਲਏ ਨੇ, ਜਿਨ੍ਹਾਂ ਨੂੰ ਆਪਾਂ ਉਬਾਲ ਲਿਆ ਹੈ। ਹੁਣ ਇੱਕ ਚਮਚੇ ਦੀ ਹੈਲਪ ਨਾਲ ਜਾਂ ਮੈਸ਼ਰ ਦੀ ਹੈਲਪ ਨਾਲ ਇਸ ਨੂੰ ਮੈਸ਼ ਕਰ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਾਂਗੇ। ਇੱਦਾਂ ਚਮਚੇ ਦੀ ਹੈਲਪ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਫੋਕ ਦੀ ਹੈਲਪ ਨਾਲ। ਆਪਾਂ ਆਲੂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਏ। ਹੁਣ ਇਸ ਵਿੱਚ ਆਪਾਂ ਪਾਵਾਂਗੇ ਹਰੀਆਂ ਬਰੀਕ ਕੱਟੀਆਂ ਹੋਈਆਂ ਮਿਰਚਾਂ, ਬਰੀਕ ਕੱਟਿਆ ਹੋਇਆ ਪਿਆਜ਼, ਟਮਾਟਰ, ਧਨੀਆ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਅੱਧਾ ਚਮਚ ਚਾਟ ਮਸਾਲਾ, ਨਮਕ ਸਵਾਦ ਅਨੁਸਾਰ, ਥੋੜ੍ਹੀ ਜਿਹੀ ਕਾਲੀ ਮਿਰਚ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਲਏ ਨੇ ਰੈੱਡ ਕੈਚਅਪ, ਟਮਾਟਰ ਸੌਸ ਤੇ ਮਿਓਨੀ। ਬ੍ਰੈਡ ਦੇ ਸਲਾਈਸ ਲਵਾਂਗੇ, ਇਸ ਦੇ ਉੱਪਰ ਪਹਿਲਾਂ ਸੌਸ ਨੂੰ ਲਗਾਵਾਂਗੇ। ਇੱਦਾਂ ਆਪਾਂ ਸਾਰੀ ਟਮਾਟਰ ਸੌਸ ਨੂੰ ਉੱਪਰ ਲਗਾ ਲਿਆ ਏ।
ਹੁਣ ਇਸ ਇਸ ਉੱਪਰ ਜੋ ਆਪਾਂ ਪੇਸਟ ਬਣਾਇਆ ਸੀ ਆਲੂ ਦਾ, ਉਸ ਨੂੰ ਰੱਖਾਂਗੇ। ਆਲੂ ਦਾ ਆਪਾਂ ਪੇਸਟ ਲਗਾ ਲਿਆ ਏ। ਹੁਣ ਦੂਸਰੇ ਬ੍ਰੈਡ ਦੇ ਸਲਾਈਸ ਉੱਪਰ ਆਪਾਂ ਮਿਓਨੀ ਲਗਾ ਲਈਏ। ਇਸ ਨੂੰ ਇਸ ਉੱਪਰ ਲਗਾ ਕੇ ਚੰਗੀ ਤਰ੍ਹਾਂ ਆਪਾਂ ਟੋਸਟ ਕਰਨ ਲਈ ਰੱਖ ਦੇਵਾਂਗੇ। ਆਪਣਾ ਟੋਸਟਰ ਗਰਮ ਹੋ ਰਿਹਾ ਹੈ। ਇਸ ਵਿੱਚ ਹੁਣ ਆਪਾਂ ਬ੍ਰੈਡ ਦੇ ਸਲਾਈਸ ਰੱਖ ਕੇ ਆਪਾਂ ਬ੍ਰੈਡ ਟੋਸਟ ਤਿਆਰ ਕਰ ਲਵਾਂਗੇ। ਇਦਾਂ ਕਰਕੇ ਆਪਾਂ ਸਾਰੇ ਸਾਰੇ ਬ੍ਰੈਡਾਂ ਉੱਪਰ ਪੇਸਟ ਲਗਾ ਕੇ ਸਾਰੇ ਬ੍ਰੈਡ ਟੋਸਟ ਤਿਆਰ ਕਰ ਲਾਂਗੇ। ਚੰਗੀ ਤਰ੍ਹਾਂ ਆਪਾਂ ਆਲੂਆਂ ਦੇ ਪੇਸਟ ਨੂੰ ਉੱਪਰ ਲਗਾ ਲੈਣਾ ਹੈ। ਤੇ ਦੂਜੇ ਤੇ ਆਪਾਂ ਮਿਓਨੀ ਲਗਾ ਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਨੂੰ ਉਸ ਦੇ ਉੱਪਰ ਲਗਾਵਾਂਗੇ। ਤੁਸੀਂ ਇਸ ਵਿੱਚ ਆਲੂ ਦੀ ਥਾਂ ਪਨੀਰ ਵੀ ਪਾ ਸਕਦੇ ਹੋ, ਉਹ ਜ਼ਿਆਦਾ ਹੈਲਦੀ ਬਣ ਜਾਏਗਾ ਜੇ ਤੁਸੀਂ ਆਲੂ ਨਹੀਂ ਖਾਣਾ ਪਸੰਦ ਕਰਦੇ ਤਾਂ। ਟੋਸਟਰ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਇਸ ਉੱਪਰ ਆਪਾਂ ਇੱਦਾਂ ਬ੍ਰੈਡ ਦੇ ਸਲਾਈਸ ਰੱਖਾਂਗੇ ਦੋਵੇਂ ਸਾਈਡ। ਜੇ ਤੁਹਾਡੇ ਕੋਲ ਟੋਸਟਰ ਨਹੀਂ ਹੈ, ਤੁਸੀਂ ਇਸ ਨੂੰ ਤਵੇ ਦੇ ਉੱਪਰ ਵੀ ਬਣਾ ਸਕਦੇ ਹੋ। ਇਹ ਬਿਨਾਂ ਤੇਲ ਤੋਂ ਬਣਾਵਾਂਗੇ ਆਪਾਂ। ਟੋਸਟ ਬਣ ਕੇ ਤਿਆਰ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹਨਾਂ ਉੱਪਰ ਕਿੰਨਾ ਸੋਹਣਾ ਕਲਰ ਆ ਚੁੱਕਿਆ ਗੋਲਡਨ। ਇਦਾਂ ਕਰਕੇ ਆਪਾਂ ਦੂਸਰੇ ਤਿਆਰ ਕਰ ਲਵਾਂਗੇ। ਆਪਣੇ ਟੋਸਟਰ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਇਸ ਨੂੰ ਗਰਮਾ ਗਰਮ ਆਪਾਂ ਸਰਵ ਕਰਾਂਗੇ ਚਾਹ ਦੇ ਨਾਲ। ਆਪਣੇ ਬ੍ਰੈਡ ਟੋਸਟ ਬਣ ਕੇ ਤਿਆਰ ਨੇ, ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.